ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਵਾਸਤੇ ਬਹੁਤ ਸਾਰੇ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ ਵਧੀਆ ਰੇਟਾਂ ਦੇ ਵਿੱਚ, ਤੇ ਕੱਲੀ ਕੱਲੀ ਆਪਾਂ ਮਸ਼ੀਨਰੀ ਦੀ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਸੀਂ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ, ਚਾਹੇ ਪਿੰਡ 'ਚ, ਸ਼ਹਿਰ 'ਚ, ਚਾਹੇ ਖੇਤ ਦੇ ਵਿੱਚ ਹੈ ਜੀ, ਕਿਤੇ ਵੀ ਹੈ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਆਪਣੇ WhatsApp number ਤੇ ਭੇਜ ਕੇ ਐਡ ਫ੍ਰੀ ਦੇ ਵਿੱਚ ਲਗਵਾ ਸਕਦੇ ਹੋ। ਤੇ ਪਹਿਲੀ ਗੱਡੀ ਦੀ ਆਪਾਂ ਗੱਲ ਕਰਾਂਗੇ, dzire ਆਪਣੇ ਕੋਲੇ ਪਹੁੰਚੀ ਹੈ, 2009 ਮਾਡਲ ਗੱਡੀ ਆਪਣੇ ਕੋਲੇ ਪਹੁੰਚੀ ਹੈ ਜੀ, 81 ਡਿਮਾਂਡ ਦੇ ਵਿੱਚ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਨਵੇਂ ਵਾਂਗੂ ਟਾਇਰ ਆਪਾਂ ਨੂੰ ਮਿਲ ਜਾਣਗੇ। ਗੱਡੀ ਪੂਰੀ ਵਧੀਆ ਜੀ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ। ਜਾ ਕੇ ਕਿਸੇ ਨੇ ਦੇਖਣੀ ਹੈ, ਕੋਈ ਚਲਾ ਕੇ ਦੇਖਣਾ ਚਾਹੁੰਦਾ, ਬਠਿੰਡੇ ਏਰੀਆ 'ਚ ਮਾਲਕ ਦੇ ਘਰੇ ਗੱਡੀ ਖੜੀ ਹੈ। ਮਾਲਕ ਨੇ ਵਧੀਆ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ, ਬੰਪਰ ਟੂ ਬੰਪਰ ਪੂਰੀ ਗੱਡੀ ਵਧੀਆ ਪਈ ਹੈ, ਨਾ ਕੋਈ ਸਕ੍ਰੈਚ, ਨਾ ਕੋਈ ਡੈਂਟ, ਨਾ ਕੋਈ ਡੈਮੇਜ, ਨਾ ਕੋਈ ਲੱਗੀ ਹੋਈ। ਵਧੀਆ ਗੱਡੀ ਹੈ ਜੀ, ਵਧੀਆ ਮਾਲਕ ਦੇ ਘਰੇ ਖੜੀ ਹੈ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਜਿਹੜੇ ਮਾਲਕ ਆਪ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਆ ਮਾਲਕ ਦਾ 98771 18279। ਤੇ ਸੈਕਿੰਡ i10 ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, 2008 ਮਾਡਲ ਗੱਡੀ ਹੈ, 2028 ਤੱਕ ਪਾਸਿੰਗ ਹੈ, 1,60,000 ਰੁਪਿਆ ਡਿਮਾਂਡ ਹੈ ਜੀ। ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਹੈ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਜਾ ਕੇ ਦੇਖ ਸਕਦੇ ਹੋ। ਤੇ ਡਿਮਾਂਡ 160 ਲੈਸ ਬੈਸ ਹੋ ਜਾਊਗਾ। ਬਠਿੰਡਾ ਮਾਲਕ ਦਾ ਏਰੀਆ, ਥਰਡ ਓਨਰ ਗੱਡੀ ਹੈ ਜੀ, ਤੀਜੇ ਨਾਮ ਗੱਡੀ ਹੈ ਤੇ ਘਰ ਦੀ ਪਰਸਨਲ ਰੱਖੀ ਹੋਈ ਮਾਲਕ ਦੀ ਗੱਡੀ ਹੈ। ਨਵੇਂ ਟਾਇਰ ਨੇ, ਕੰਡੀਸ਼ਨ ਆਲ ਓਕੇ ਆ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਨਾ ਕੋਈ ਕੰਮ ਭਾਲਦੀ ਹੈ, ਨਾ ਕੋਈ ਅੰਦਰੋਂ ਨਾ ਬਾਹਰੋਂ ਜੀ। ਨੰਬਰ ਓਨਰ ਦਾ 90565 21143। ਹੁਣ ਦੇਖੋ ਤੁਸੀਂ ਆਪਣੇ ਕੋਲੇ ਇੱਕ ਗੱਡੀ ਪਹੁੰਚੀ ਹੈ ਐਂਡੀਗੋ। ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਜੀ। ਗੱਡੀ ਦਾ ਮਾਡਲ 2013 ਆਪਾਂ ਨੂੰ ਮਿਲੂਗਾ ਜੀ। ਗੱਡੀ ਦਾ ਰੇਟ ਆਪਣੇ ਕੋਲੇ ਮਾਲਕ ਨੇ 90,000 ਰੁਪਇਆ ਲਾ ਕੇ ਭੇਜੇਗਾ। ਤਰਨ ਤਾਰਨ ਮਾਲਕ ਦਾ ਏਰੀਆ ਹੈ। ਗੱਡੀ ਪੂਰੀ ਵਧੀਆ ਪਈ ਹੈ, ਅੰਦਰੋਂ ਵੀ ਪੂਰੀ ਵਧੀਆ ਪਈ ਹੈ। ਅੰਦਰ ਸੀਟ ਕਵਰ ਵਗੈਰਾ ਚੜੇ ਹੋਏ ਨੇ, ਮੈਟਿੰਗ ਵਧੀਆ ਹੋਈ ਹੈ, ਮੈਟ ਵਧੀਆ ਰੱਖੇ ਹੋਏ ਨੇ, ਮਿਊਜ਼ਿਕ ਸਿਸਟਮ ਪੂਰਾ ਵਧੀਆ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਲਓ ਫੋਟੋਆਂ, ਇਹਨਾਂ ਨੇ ਬਹੁਤ ਵਧੀਆ, ਬਹੁਤ ਸਹੀ ਆਪਣੇ ਕੋਲੇ ਖਿੱਚ ਕੇ ਭੇਜੀਆਂ। ਕਿਸੇ ਨੂੰ ਗੱਡੀ ਪਸੰਦ ਆਵੇ ਤਾਂ ਤਰਨ ਤਾਰਨ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਕਹਿੰਦੇ ਆ ਵੀ ਗੱਡੀ ਪੂਰੀ ਵਧੀਆ ਹੈ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ। ਤੇ ਚਲਾ ਕੇ ਕਿਸੇ ਨੇ ਜੇ ਦੇਖਣੀ ਹੈ ਚਲਾ ਕੇ ਵੀ ਦੇਖ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਦੇਖ ਸਕਦੇ ਹੋ, ਕੋਈ ਨੁਕਸ ਨਹੀਂ ਜੀ। 90,000 ਰੁਪਏ ਇੱਕ ਵਾਰੀ ਡਿਮਾਂਡ ਆ, ਲੈਸ ਬੈਸ ਹੋ ਜਾਊਗਾ। ਮਾਲਕ ਦਾ ਨੰਬਰ 97 811 30748। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਬੀਟ ਗੱਡੀ ਪਹੁੰਚੀ ਹੈ ਜੀ, CNG kit ਲੱਗੀ ਹੋਈ ਹੈ, ਕਾਲੇ ਰੰਗ ਦੀ ਹੈ, ਚੌੜੇ ਟਾਇਰ ਨੇ, ਨਵੇਂ ਟਾਇਰ ਨੇ, ਟਾਇਰਾਂ 'ਚ ਅਲਾਈ ਲੱਗੇ ਹੋਏ ਹੈ ਜੀ। ਡਿਮਾਂਡ ਦੀ ਗੱਲ ਕਰੀਏ 1,10,000 ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ।
ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਵੀ ਰੇਟ ਕਰ ਲਾਂਗੇ, ਇੱਕ ਵਾਰੀ ਡਿਮਾਂਡ ਹੈ। ਕੰਡੀਸ਼ਨ ਪੂਰੀ ਵਧੀਆ, ਅੰਦਰ ਬਾਹਰੋਂ ਪੂਰੀ ਵਧੀਆ, ਗੱਡੀ ਪੂਰੀ ਸਾਫ਼ ਹੈ ਤੇ ਡਿਮਾਂਡ 1.10 ਹੈ ਇੱਕ ਵਾਰੀ। ਤੇ ਚਲਾ ਕੇ ਦੇਖ ਸਕਦੇ ਹੋ, ਜੇ ਕਿਸੇ ਨੇ ਦੇਖਣੀ ਹੈ, ਟਰਾਈ ਲੈਣੀ ਹੈ, ਮਾਲਕ ਦੇ ਘਰੇ ਆ ਕੇ ਦੇਖ ਸਕਦੇ ਹੋ ਜੀ। ਨੰਬਰ ਬਾਈ ਦਾ 8360601792। ਹੁਣ ਆਪਾਂ ਮਾਰੂਤੀ 800 ਗੱਡੀ ਦੀ ਗੱਲ ਕਰਾਂਗੇ। ਆਪਣੇ ਕੋਲ ਗੱਡੀ ਪਹੁੰਚੀ ਹੈ ਜੀ, ਆਹ 1999 ਮਾਡਲ ਹੈ। ਮਾਡਲ 99 ਜ਼ਰੂਰ ਹੈ, ਪਰ ਗੱਡੀ ਦੀ ਕੰਡੀਸ਼ਨ ਚੈੱਕ ਕਰੋ, ਨਾ ਕੋਈ ਡੈਂਟ ਨਾ ਕੋਈ ਡੈਮੇਜ, ਮਾੜੇ ਮੋਟੇ ਜੇ ਹਲਕੇ ਫੁਲਕੇ ਜੇ ਸਕ੍ਰੈਚ ਉਹ ਵੱਖਰੀ ਗੱਲ ਹੈ ਜੀ। 1999 ਮਾਡਲ ਹੈ ਤੇ ਰੇਟ ਇਹਨਾਂ ਨੇ FIX ਆਖਿਆ ਜੀ 48,000 ਰੁਪਿਆ। ਤੇ ਰਾਏਕੋਟ ਗੱਡੀ ਖੜੀ ਹੈ, 90 ਤੋਂ 95 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਵਧੀਆ ਸੋਹਣੀ ਸਾਫ਼ ਸੁਥਰੀ ਗੱਡੀ ਹੈ। ਜਾ ਕੇ ਕੋਈ ਦੇਖਣਾ ਚਾਹੁੰਦਾ ਹੈ, ਕਿਸੇ ਨੂੰ ਪਸੰਦ ਆਈ ਹੈ, ਕੋਈ ਟਰਾਈ ਲੈਣਾ ਚਾਹੁੰਦਾ ਹੈ ਤਾਂ ਰਾਏਕੋਟ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਰੇਟ ਉੱਪਰ ਨੀਚੇ ਹੋਣਾ ਨਹੀਂ ਜੀ ਤੇ 48,000 FIX ਇਹਨਾਂ ਨੇ ਆਖਿਆ। ਬਾਕੀ ਮਾਲਕ ਨਾਲ ਤੁਸੀਂ ਗੱਲ ਕਰ ਲਓ ਕੀ ਕਹਿੰਦੇ ਆ, ਤੁਸੀਂ ਜਾ ਕੇ ਦੇਖੋਗੇ ਤਾਂ ਤੁਹਾਨੂੰ ਪਸੰਦ ਆ ਜੂਗੀ। ਬਾਕੀ ਰੇਟ ਦਾ ਤੁਹਾਨੂੰ ਮਾਲਕ ਦੱਸ ਦੇਣਗੇ, ਹੋ ਸਕਦਾ 500-700 ਰੁਪਿਆ ਘੱਟ ਜੇ, ਜ਼ਿਆਦਾ ਨਹੀਂ ਹੋਣਾ ਜੀ। ਤੇ ਨੰਬਰ ਆ 8437878099, ਗੱਲ ਆਪੇ ਕਰ ਲਿਓ ਜੀ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਤੇ ਜਿਹਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਜਰੂਰ ਉਹਨੂੰ ਦੱਬ ਦਿਓ ਸਬਸਕ੍ਰਾਈਬ ਦੇ ਬਟਨ ਨੂੰ। ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਜਿਹੜੇ ਵੀ ਵੇਲੇ ਪਹੁੰਚੀਏ, ਜਦੋਂ ਵੀ ਲੈ ਕੇ ਪਹੁੰਚੀਏ, ਕਿਹੜੇ ਵੀ ਟਾਈਮ ਪਹੁੰਚੀਏ ਲੈ ਕੇ ਆਪਣੀ ਨਵੀਂ ਵੀਡੀਓ, ਉਸੇ ਵੇਲੇ ਤੁਹਾਡੇ ਕੋਲੇ ਤੁਹਾਡੇ ਮੋਬਾਈਲ ਤੇ ਮੈਸੇਜ ਆ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਤੇ ਆਪਣੇ ਕੋਲੇ ਹਰ ਏਰੀਏ ਚੋਂ ਮਸ਼ੀਨਰੀਆਂ, ਘਰ, ਕੋਠੀਆਂ, ਮਕਾਨ ਲੈ ਕੇ ਆਪਾਂ ਆਉਂਦੇ ਰਹਿੰਦੇ ਹਾਂ ਜੀ, ਆਪਣੇ ਕੋਲੇ ਪਹੁੰਚਦੀਆਂ ਰਹਿੰਦੀਆਂ। ਤੇ ਤੁਸੀਂ ਵੀ ਜੇ ਐਡ ਕਰਵਾਉਣੀ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ, ਨੰਬਰ ਆਪਣਾ 7719445360। ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਐਡ ਲਗਾ ਦੇਵਾਂਗੇ ਤੇ ਆਪਣਾ ਕਮਿਸ਼ਨ ਖਰਚਾ ਵਰਚਾ ਕੋਈ ਨਹੀਂ ਹੁੰਦਾ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਦੱਸੋ ਕਮੈਂਟ ਕਰਕੇ, ਲੈ ਕੇ ਆਪਾਂ ਛੇਤੀ ਤੋਂ ਛੇਤੀ ਪਹੁੰਚ ਜਾਵਾਂਗੇ ਜੀ।